Ferozepur ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸਰਹੱਦੀ ਇਲਾਕੇ ਦੇ ਵਿੱਚ BSF ਨੇ ਦੋ ਸ਼ੱਕੀ ਵਿਅਕਤੀਆਂ ਨੂੰ ਫੜਿਆ ਤਾਂ ਪੁੱਛਗਿੱਛ ਦੇ ਵਿੱਚ ਪਤਾ ਲੱਗਿਆ ਟਰੈਕਟਰ ਦੇ ਵਿੱਚ ਨਸ਼ਾ ਲੁਕੋਈ ਬੈਠੇ ਸੀ। ਇਹ ਨਸ਼ਾ ਇਹਨਾਂ ਦੇ ਕੋਲ ਕਿਵੇਂ ਪਹੁੰਚਿਆ, ਸਾਰੀ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ। ਰਾਤ ਦੇ ਸਮੇਂ BSF ਇੰਟੈਲੀਜੈਂਸ ਵਿੰਗ ਨੂੰ Ferozepur ਜ਼ਿਲ੍ਹੇ ਦੇ ਸਰਹੱਦੀ ਇਲਾਕੇ ਦੇ ਵਿੱਚ ਸ਼ੱਕੀ ਵਿਅਕਤੀਆਂ ਦੀ ਸੂਚਨਾ ਮਿਲਦੀ ਆ। BSF ਨੇ ਮੌਕੇ ਤੇ ਪਹੁੰਚ ਕੇ ਜ਼ਿਲ੍ਹਾ Ferozepur ਦੇ ਪਿੰਡ ਭਾਨੇਵਾਲਾ ਦੇ ਨਜ਼ਦੀਕ ਲੰਘਦੇ ਹੋਏ ਟਰੈਕਟਰ ਨੂੰ ਰੋਕ ਕੇ ਤਲਾਸ਼ੀ ਲਈ ਤਾਂ ਉਸ ਵਿੱਚੋਂ ਭਾਰੀ ਮਾਤਰਾ ਵਿੱਚ ਨਸ਼ੀਲੀ ਖੇਪ ਬਰਾਮਦ ਹੁੰਦੀ ਹੈ, ਜਿਸ ਵਿੱਚੋਂ ਦੋ ਪੈਕਟ ਨਸ਼ੀਲੇ ਪਦਾਰਥ ਬਰਾਮਦ ਹੋਏ, ਜੋ ਕਿ ਦੋ ਪੈਕਟਾਂ ਵਿੱਚ ਇੱਕ ਕਿਲੋਗ੍ਰਾਮ ਹੈਰੋਇਨ ਸੀ। ਮੌਕੇ ਉੱਪਰ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਨ੍ਹਾਂ ਦੀ ਪਹਿਚਾਣ Ferozepur ਜ਼ਿਲ੍ਹੇ ਦੇ ਪਿੰਡ ਚਾਂਦੀਵਾਲਾ, ਜਿਨ੍ਹਾਂ ਦੀ ਉਮਰ ਸਤਾਈ ਸਾਲ ਅਤੇ ਦੂਸਰੇ ਦੀ ਪੰਜਾਹ ਸਾਲ ਦੱਸੀ ਜਾ ਰਹੀ ਹੈ। ਜਦ ਉਹਨਾਂ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਗਈ ਤਾਂ ਟਰੈਕਟਰ ਵਿੱਚ ਉਹਨਾਂ ਨੇ ਹੈਰੋਇਨ ਲੁਕੋਈ ਹੋਈ ਸੀ। ਤਲਾਸ਼ੀ ਦੌਰਾਨ ਉਹਨਾਂ ਦੇ ਕੋਲੋਂ ਤਿੰਨ ਫੋਨ ਵੀ ਬਰਾਮਦ ਹੋਏ ਨੇ। ਉਸ ਤੋਂ ਬਾਅਦ ਦੋ ਉਸ ਤੋਂ ਬਾਅਦ ਦੇ ਵਿੱਚ BSF ਦੇ ਵੱਲੋਂ ਇੱਕ ਕਿਲੋ ਹੈਰੋਇਨ, ਤਿੰਨ ਮੋਬਾਈਲ ਅਤੇ ਦੋ ਵਿਅਕਤੀ ਟਰੈਕਟਰ ਸਮੇਤ Punjab Police ਨੂੰ ਸੌਂਪ ਦਿੱਤੇ ਅਤੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਇਹਨਾਂ ਦੋ ਸ਼ੱਕੀ ਵਿਅਕਤੀਆਂ ਦੇ ਵੱਲੋਂ ਟਰੈਕਟਰ ਦੇ ਵਿੱਚ ਨਸ਼ਾ ਲੁਕੋ ਕੇ ਜਾ ਰਹੇ ਸੀ, ਪਰ BSF ਦੇ ਇੰਟੈਲੀਜੈਂਸ ਵਿੰਗ ਨੂੰ ਸੂਚਨਾ ਮਿਲਦੀ ਹੈ ਕਿ ਇਲਾਕੇ 'ਚ ਦੋ ਵਿਅਕਤੀ ਘੁੰਮ ਰਹੇ ਨੇ, ਜਿਸ ਤੋਂ ਬਾਅਦ ਇਹਨਾਂ ਦੋ ਵਿਅਕਤੀਆਂ ਨੂੰ ਘੇਰਿਆ ਗਿਆ, ਇਹਨਾਂ ਤੋਂ ਪੁੱਛਿਆ ਗਿਆ। ਪੁੱਛਗਿੱਛ ਦੇ ਵਿੱਚ ਇਹ ਪਹਿਲਾਂ ਨਹੀਂ ਮੰਨਦੇ, ਜਦੋਂ ਇਹ ਮੰਨ ਜਾਂਦੇ ਨੇ ਤਾਂ ਫਿਰ ਨਸ਼ਾ ਬਰਾਮਦ ਇਹਨਾਂ ਤੋਂ ਕਰਵਾਇਆ ਜਾਂਦਾ ਹੈ। ਤਾਂ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, Rozana Spokesman ਤੇ ਖਬਰ ਦਿਖਾ ਰਹੇ ਹਾਂ ਤੁਹਾਨੂੰ। Ferozepur ਤੋਂ ਇਹ ਖਬਰ ਸਾਹਮਣੇ ਆਈ ਹੈ। ਸਰਹੱਦੀ ਇਲਾਕੇ ਦੇ ਵਿੱਚ ਟਰੈਕਟਰ 'ਚ ਨਸ਼ਾ ਲੁਕੋ ਕੇ ਇਹ ਜਾ ਰਹੇ ਸੀ। ਮੇਰੇ ਸਹਿਯੋਗੀ ਮਲਕੀਅਤ ਮੇਰੇ ਨਾਲ ਜੁੜ ਚੁੱਕੇ ਆ। ਮਲਕੀਅਤ, ਕੀ ਕੁਝ ਜਾਣਕਾਰੀ ਹੈ ਕਿ ਇਹ ਨਸ਼ਾ ਸਰਹੱਦੋਂ ਪਾਰ ਜਿਹੜਾ ਲੈ ਕੇ ਆਇਆ ਗਿਆ ਜਾਂ ਫਿਰ ਇਹ ਨਸ਼ਾ ਉੱਥੇ ਸਪਲਾਈ ਕਿਤੇ ਹੋਰ ਕੀਤਾ ਜਾ ਰਿਹਾ ਸੀ, ਕਹਾਣੀ ਕੀ ਹੈ?
ਬੀਤੀ ਜਿਹੜਾ ਦਿਨ ਹੈਗਾ ਉਹ BSF ਇੰਟੈਲੀਜੈਂਸ ਵਿੰਗ ਵੱਲੋਂ ਜਿਹੜਾ ਹੈਗਾ ਇੱਕ ਨਾਕਾ ਲਾਇਆ ਹੋਇਆ ਸੀ ਔਰ ਉਹਨਾਂ ਨੂੰ ਸੂਚਨਾ ਮਿਲੀ ਸੀਗੀ ਪਿੰਡ ਭਾਨੇਵਾਲਾ ਦੇ ਕੋਲੇ ਕੋਈ ਨਸ਼ਿਆਂ ਦੀ ਜਿਹੜੀ ਖੇਪ ਆ ਉਹ ਨਿਕਲ ਰਹੀ ਆ। ਤਾਂ ਉਹਨਾਂ BSF ਵੱਲੋਂ ਉਸ ਨਾਕੇ ਦੇ ਦੌਰਾਨ ਇੱਕ ਟਰੈਕਟਰ ਲੰਘ ਰਿਹਾ ਸੀ ਜਿਸ ਉੱਪਰ ਦੋ ਵਿਅਕਤੀ ਸਵਾਰ ਸੀਗੇ।
ਜੀ
ਉਹਨਾਂ ਦੋਨਾਂ ਵਿਅਕਤੀਆਂ ਕੋਲੋਂ ਜਿਹੜੀ ਪੁੱਛਗਿੱਛ ਕੀਤੀ ਗਈ, ਪਹਿਲਾਂ ਤਾਂ ਪਤਾ ਲੱਗਾ ਕਿ ਉਹ ਜਿਹੜੇ ਵਿਅਕਤੀ ਸੀ ਉਹ ਮੰਨ ਨਹੀਂ ਰਹੇ ਸੀ, ਪਰ ਜਦੋਂ ਸਖਤੀ ਨਾਲ BSF ਇੰਟੈਲੀਜੈਂਸ ਵਿੰਗ ਵੱਲੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਮੰਨਿਆ ਕਿ ਉਹਨਾਂ ਕੋਲ ਨਸ਼ੀਲੇ ਪਦਾਰਥ ਨੇ, ਦੋ ਪੈਕਟ ਨੇ।
ਜੀ
ਜਦੋਂ ਦੋ ਪੈਕਟ ਖੋਲ ਕੇ ਦੇਖੇ ਗਏ ਤਾਂ ਉਹਨਾਂ ਦੇ ਵਿੱਚ ਇੱਕ ਕਿਲੋ ਹੈਰੋਇਨ ਬਰਾਮਦ ਹੋਈ ਆ ਔਰ ਇਸ ਦੇ ਨਾਲ ਹੀ ਉਹਨਾਂ ਕੋਲੋਂ ਤਿੰਨ ਜਿਹੜੇ ਮੋਬਾਈਲ ਫੋਨ ਵੀ ਆ ਉਹ ਵੀ ਬਰਾਮਦ ਹੋਏ ਆ। ਜੀ।
ਜੀ ਮਲਕੀਅਤ, ਜਾਣਕਾਰੀ ਦੇਣ ਦੇ ਲਈ ਧੰਨਵਾਦ। ਤਾਂ ਫੋਨ ਵੀ ਬਰਾਮਦ ਹੋਏ ਨੇ, ਨਸ਼ਾ ਵੀ ਬਰਾਮਦ ਹੋਇਆ, ਅਗਲੀ ਜਾਂਚ ਜਿਹੜੀ ਸ਼ੁਰੂ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ Punjab Police ਦੇ ਹਵਾਲੇ ਉਹਨਾਂ ਨੂੰ ਕਰ ਦਿੱਤਾ ਗਿਆ ਹੈ। ਔਰ ਤਸਵੀਰ ਵੀ ਜਿਹੜੀ ਤੁਹਾਨੂੰ ਅਸੀਂ Rozana Spokesman ਤੇ ਦਿਖਾ ਰਹੇ ਹਾਂ, Ferozepur ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਇੱਕ ਕਿਲੋ ਹੈਰੋਇਨ ਤੇ ਤਿੰਨ ਫੋਨ ਬਰਾਮਦ ਹੋਏ ਨੇ। ਨਸ਼ੇ ਦੀ ਤਸਵੀਰ ਵੀ ਤੁਹਾਨੂੰ ਦਿਖਾ ਰਹੇ ਹਾਂ ਔਰ ਬੀਐਸਐਫ ਦੇ ਜਵਾਨਾਂ ਦੇ ਵੱਲੋਂ ਸਖਤੀ ਨਾਲ ਪੁੱਛਗਿੱਛ ਕਰਕੇ ਇਹਨਾਂ ਤੋਂ ਨਸ਼ਾ ਬਰਾਮਦ ਕੀਤਾ ਗਿਆ ਔਰ ਬੀਐਸਐਫ ਦੀ ਵੀ ਬਹੁਤ ਵੱਡੀ ਕਾਮਯਾਬੀ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਸ਼ੱਕੀ ਵਿਅਕਤੀਆਂ ਦੀ ਜਾਣਕਾਰੀ ਮਿਲਣਾ, ਉਹਨਾਂ ਤੋਂ ਇਹਨਾਂ ਚੀਜ਼ਾਂ ਬਾਰੇ ਪਤਾ ਕਰਾਉਣਾ ਕਿ ਉਹ ਨਸ਼ਾ ਰੱਖੀ ਬੈਠੇ ਨੇ, ਤਾਂ ਇਹ ਇਹ ਬਹੁਤ ਔਖਾ ਕੰਮ ਹੋ ਜਾਂਦਾ। ਪਰ ਜਦੋਂ ਇੰਟੈਲੀਜੈਂਸ ਵਿੰਗ ਨੂੰ ਸੂਚਨਾ ਮਿਲਦੀ ਹੈ ਤਾਂ ਫਿਰ ਇੰਟੈਲੀਜੈਂਸ ਵਿੰਗ ਆਪਣੇ ਤਰੀਕੇ ਨਾਲ ਕੰਮ ਕਰਾਉਣਾ ਵੀ ਜਾਣਦੀ ਹੈ ਔਰ ਆਪਣੇ ਤਰੀਕੇ ਨਾਲ ਪੁੱਛਗਿੱਛ ਕਰਾਉਣਾ ਵੀ ਜਾਣਦੀ ਹੈ। ਇਸੇ ਕਰਕੇ ਕਿਹਾ ਜਾਂਦਾ ਹੈ ਕਿ ਸਰਹੱਦ ਦੇ ਸਰਹੱਦ ਦੇ ਨਜ਼ਦੀਕ ਕੋਈ ਆਮ ਛੋਟੀ ਗੱਲ ਨਹੀਂ ਹੈ ਕਿ ਕੋਈ ਐਵੇਂ ਤਸਕਰ ਚਲਾ ਜਾਵੇ ਔਰ ਆਪਣੀ ਚਲਾਕੀ ਨਾਲ ਨਸ਼ਾ ਉੱਥੋਂ ਜਿਹੜਾ ਆ ਰਿਹਾ ਉਸ ਨੂੰ ਫੜ ਲਵੇ ਜਾਂ ਕੋਈ ਵੀ ਸਪਲਾਈ ਕਰ ਸਕੇ। ਤਾਂ ਬੀਐਸਐਫ ਇੰਟੈਲੀਜੈਂਸ ਵਿੰਗ ਦਾ ਅੱਜ ਇਹ ਕਾਰਵਾਈ ਕਰਕੇ ਇਹ ਦਿਖਾਉਣਾ ਬਹੁਤ ਵੱਡੀ ਗੱਲ ਹੈ ਔਰ ਬਹੁਤ ਵੱਡੀ ਕਾਮਯਾਬੀ ਹੈ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਤਸਕਰਾਂ ਨੂੰ ਰੋਕ ਕੇ ਇਹਨਾਂ ਤੋਂ ਪੁੱਛਗਿੱਛ, ਇਹਨਾਂ ਦੇ ਟਰੈਕਟਰ ਚੋਂ ਨਸ਼ਾ ਬਰਾਮਦ ਕਰਵਾਇਆ ਗਿਆ।